ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਕੈਨੇਡਾ ਦੇ ਵਿੱਚ ਸਭ ਤੋਂ ਜਲਦੀ ਪੀਆਰ ਕਿਸ ਪ੍ਰਿਵਿੰਸ ਵਿੱਚ ਮਿਲਣ ਦੀ ਸੰਭਾਵਨਾ ਨਵੇਂ ਰੂਲਾਂ ਤੋਂ ਬਾਅਦ ਨਵੇਂ ਹਾਲਾਤਾਂ ਦੇ ਵਿੱਚ ਇਹਦੇ ਉੱਪਰ ਗੱਲ ਕਰਾਂਗੇ ਜਸ਼ਮੀਤ ਸਿੰਘ ਪਾਟਿਆਰ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਲੈਂਮਾਰਕ ਇਮੀਗ੍ਰੇਸ਼ਨਸ ਦੇ ਚੀਫ ਨੇ ਜਸ਼ਮੀਤ ਜੀ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਸ਼ਮੀਤ ਜੀ ਹੁਣ ਬਹੁਤ ਕੁਝ ਬਦਲ ਗਿਆ ਹਾਲਾਂਕਿ ਦੇਖਿਆ ਜਾਵੇ ਤੇ ਸਟੂਡੈਂਟਸ ਫ੍ਰੈਂਡਲੀ এনवायरमेंट ਬਣ ਗਿਆ ਅਜੇ ਹਾਲਾਤਾਂ ਦੇ ਵਿੱਚ ਸਭ ਤੋਂ ਜਲਦੀ ਪੀਆਰ ਕਿਹੜੇ ਪ੍ਰੋਵਿੰਸਸ ਮਿਲ ਸਕਦੀ ਹੈ ਤੇ ਕਿਉਂ ਤੁਸੀਂ ਕੀ ਰეკਮੈਂਡ ਕਰੋਗੇ ਬਾਜ਼ਾਰ 'ਚ ਕਿੱਥੇ ਫੋਕਸ ਕਰਨ ਕਿਉਂਕਿ ਹੁਣ ਤੱਕ ਤਾਂ ਟ੍ਰਾਂਟੋ ਵਾਲੇ ਪਾਸੇ ਜ਼ੋਰ ਸੀ ਬਾਜ਼ਾਰ 'ਚ ਅਸੀਂ ਦੇਖੋ ਇੱਕ ਚੀਜ਼ ਸੋਚਣ ਦੀ ਲੋੜ ਹੈ ਕਿ ਕਿਹੜੇ-ਕਿਹੜੇ ਪ੍ਰੋਵਿੰਸਸ ਜਲਦੀ ਪੀਆਰ ਮਿਲਦੀ ਹੈ ਸੋ ਸਭ ਤੋਂ ਪਹਿਲਾਂ ਮੈਂ ਕਹਾਂ ਸਸਕੈਚੂਨ ਫਿਰ ਐਟਲੈਂਟਿਕ ਪ੍ਰੋਵਿੰਸਸ ਜਿਦੇ ਚ ਨਿਊ ਬਰੂਨਜ਼ ਉਹ ਇੱਕ ਨਿਊ ਫਾਉਂਡਲੈਂਡ ਲੈਬਰੇਡੋਰ ਐਂਡ ਪ੍ਰਿੰਸ ਐਡਵਰਡ ਆਈਲੈਂਡ ਆਦਿ ਉਹ ਪਰ ਉੱਥੇ ਇੰਨੀ ਜ਼ਿਆਦਾ ਇੰਸਟੀਚੂਟਸ ਨਹੀਂ ਹੈਗੀ ਐਡਮਿਸ਼ਨ ਟਾਈਮ ਸੇ ਨਹੀਂ ਮਿਲਦੀ ਪ੍ਰੋਸੈਸ ਨਹੀਂ ਹੁੰਦੀ ਆਲਰੇਡੀ ਜਿਹੜਾ ਐਗਜ਼ਿਸਟਿੰਗ ਬੱਚਾ ਸੀ ਜਿਹੜਾ ਪਿਛਲੇ 2-3 ਸਾਲ ਚ ਗਿਆ ਔਰ ਜਿਹਨੂੰ ਸਮਝ ਸੀ ਉਹ ਸਾਰਾ ਬੱਚਾ ਐਟਲੈਂਟਿਕ ਜਾ ਚੁੱਕਿਆ ਹੂੰ ਸੇਅਰ ਸੀ ਅਲਬਰਟਾ ਐਨਪੀ ਪ੍ਰੋਗਰਾਮ ਵੀ ਬੰਦ ਹੋ ਗਿਆ ਹੁਣ ਅਲਬਰਟਾ ਦਾ ਵੀ ਨਵਾਂ ਪ੍ਰੋਗਰਾਮ ਆ ਗਿਆ ਸੋ ਅਲਬਰਟਾ ਵੀ ਸਲੋ ਡਾਊਨ ਮੋਡ ਚ ਚਲਾ ਗਿਆ ਫੇਰ ਸੀ ਮੈਨੀਟੋਬਾ ਮੈਨੀ ਟੋਬਾ ਦਾ ਇੱਕ ਇੰਟਰਨੈਸ਼ਨਲ ਸਟਰੀਮ ਪ੍ਰੋਗਰਾਮ ਹੈਗਾ ਜਿਦੇ ਵਿੱਚ ਸਟੂਡੈਂਟ ਆਪਣੀ ਪੀਆਰ ਅਪਲਾਈ ਕਰ ਸਕਦੇ ਆਂ ਬਟ ਮੈਨੀ ਟੋਬਾ ਚ ਜਨੂਅਰੀ 26 ਤੱਕ ਸੀਟਾਂ ਨਹੀਂ ਮਿਲਦੀਆਂ ਬੜੀਆਂ ਕਿਉਂਕਿ ਹੁਣ ਹਰ ਕਾਲਜ ਦੇ 10-10 ਪ੍ਰੋਗਰਾਮ ਸੀਆਈਪੀ ਕੋਡ ਦੇ ਅੰਡਰ ਆ ਤੁਸੀਂ ਦੇਖੋ ਕਿੱਥੇ ਕਾਲਜ ਕੋ 50 ਪ੍ਰੋਗਰਾਮ ਹੁੰਦੇ ਸੀ ਹੁਣ ਸਿਰਫ 10 ਪ੍ਰੋਗਰਾਮ ਹੈ ਜਿਹੜੇ ਸੀਆਈਪੀ ਕੋਡਸ ਦੇ ਅੰਡਰ ਆ ਸੋ ਕੀ ਕਹਿੰਦੇ ਆ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਸਕੈਚੂਅਲ SI NP پروگرام کافی स्ट्रांग ਹੈ SI NP پروگرام کافی ਜ਼ਿਆਦਾ स्ट्रांग ਰੋਲ ਪਲੇ ਕਰਦਾ ਹੈ ਐਂਡ SI NP پروگرام ਹੋਣ ਦੇ ਬਾਵਜੂਦ ਯੂਨੀਵਰਸਿਟੀ ਆਫ ਰਜਾਇਨਾ ਸਸਕਾਚੂਨ ਚ ਸਸਕਾਚੂਨ ਪੋਲੀਟੈਕਨਿਕ ਐਂਡ ਸਸਕਾਚੂਨ ਕਾਲਜਸ ਇਹ ਤਿੰਨ ਇੰਸਟੀਟਿਊਟਸ ਹਨ ਜਿਹੜੇ ਅੱਜ ਦੇ ਅਡਮਿਸ਼ਨ ਸਹੀ ਤਰੀਕੇ ਦੇ ਰਹੇ ਸੋ ਆਪਾਂ ਪਾਰਟਿਕੂਲਰਲੀ ਅੱਜ ਅਸੀਂ ਗੱਲ ਕਰੀਏ ਤਾਂ ਯੂਨੀਵਰਸਿਟੀ ਆਫ ਰਜਾਇਨਾ ਫੋਕਸ ਕਰਾਂਗੇ ਕਿਤੇ ਯੂਨੀਵਰਸਿਟੀ ਆਫ ਰਜਾਇਨਾ ਚ ਅਸੀਂ ਪੈਲ 1000 ਡਾਲਰ ਦੇ ਕੇ ਲੈ ਸਕਦੇ ਹਾਂ ਹਮ ਐਂਡ ਲੈਂਡਮਾਰਕ ਇਮੀਗ੍ਰੇਸ਼ਨ ਆਫੀਸ਼ੀਅਲੀ ਰਿਪਰੈਜ਼ੈਂਟ ਕਰਦਾ ਯੂਨੀਵਰਸਿਟੀ ਆਫ ਰਜਾਇਨਾ ਐਂਡ ਟੌਪ 5 ਯੂਨੀਵਰਸਿਟੀਆਂ ਚਾਜਦੀ ਹੈ ਯੂਨੀਵਰਸਿਟੀ ਆਫ ਰਜਾਇਨਾ ਜੇ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਸਟੂਡੈਂਟ ਸੈਟੀਸਫੈਕਸ਼ਨ ਚ ਟੌਪ 5 ਯੂਨੀਵਰਸਿਟੀਆਂ ਚਾਜਦੀ ਹੈ ਆਪਣੇ ਬੱਚੇ ਇਸ ਲਈ ਡਰਦੇ ਆ ਸਸਕਾਟਚਨ ਚਾਂਸ ਕਿ ਥੋੜੀ ਬਰਫ਼ ਜ਼ਿਆਦਾ ਪੈਂਦੀ ਹੈ ਕੋਲਡਰ ਰੀਜਨ ਹੈ ਡੈਫੀਨਿਟਲੀ ਇਟ ਇਜ਼ ਅ ਕੋਲਡਰ ਰੀਜਨ ਤਾਂ ਹੀ ਕਰਕੇ ਇਫ ਯੂ ਸੈਟਲ देयर ਇਨਵਿਟ ਯੂਰ ਪੀਆਰ ਵੈਰੀ ਈਜ਼ੀਲੀ ਫਿਰ ਯੂਨੀਵਰਸਿਟੀ ਆਫ ਰਜਾਇਨਾ 3000 ਡਾਲਰ ਦੀ ਸਕਾਲਰਸ਼ਿਪ ਦੇ ਰਹੀ ਹੈ ਜਿੰਨਾ ਬੱਚਿਆਂ ਦੇ 85% ਤੋਂ ਉੱਤੇ ਨੰਬਰ ਹੈ ਉਸ ਤੋਂ ਬਾਅਦ ਯੂਨੀਵਰਸਿਟੀ ਆਫ ਰਜਾਇਨਾ 20000 ਡਾਲਰ ਦੀ ਆਫਰਿੰਗਸ ਕਰ ਰਹੀ ਹੈ ਟੌਪ 50 ਸਟੂਡੈਂਟਸ ਨੂੰ ਸੋ ਧਿਆਨ ਨਾਲ ਸੁਣਨਾ ਟੌਪ 50 ਸਟੂਡੈਂਟਸ ਇਸ ਟਾਈਮ ਤੇ ਲੋ ਹੈ ਟੌਪ 50 ਚ ਆਣਾ 90% ਤੋਂ ਉੱਤੇ ਆਸਾਨ ਹੈ ਪਹਿਲਾਂ ਉਹਨਾਂ ਦਾ ਟੌਪ 50 100% ਤੇ ਮੁਕਾਬਲਾ ਸੀ ਕਿੰਨੇ ਬੱਚਿਆਂ ਨੂੰ ਟੌਪ 50 ਦਾ ਜੋ 50 ਬੱਚੇ ਹੋਣਗੇ 20000 20000 ਡਾਲਰ ਜੀਰੇ ਵਿੱਚ 5 ਸਟਾਰ ਹੋਟਲ ਵਰਗੀ ਅਕੋਮੋਡੇਸ਼ਨ ਪੂਰੇ ਸਾਲ ਦੀ ਤਿੰਨੋਂ ਟਾਈਮ ਦਾ ਖਾਣਾ ਪੀਣਾ ਇਨਕਲੂਡਡ ਹੈ ਮੈਂ ਯੂਨੀਵਰਸਿਟੀ ਆਫ ਰਜਾਇਨਾ ਟ੍ਰੈਵਲ ਕੀਤਾ ਮੈਂ ਉਸ ਅਕੋਮੋਡੇਸ਼ਨ ਚ ਰੁਕੇ ਹਾਂ ਜੀ ਮੈਂ ਸਟੂਡੈਂਟ ਅਕੋਮੋਡੇਸ਼ਨ ਚ ਰੁਕਿਆ ਜਿਹੜੀ ਕਿ ਕੋਈ 4 ਸਟਾਰ ਹੋਟਲ ਤੋਂ ਥੱਲੇ ਨਹੀਂ ਹੈਗੀ ਫਿਰ ਇਹਦੇ ਇੱਕ ਰੂਲ ਆਇਆ ਕਿ ਸਟੂਡੈਂਟ ਠੰਡ ਹੈ ਯਾਰ ਆਪਾਂ ਕਿੰਨਾ ਸਲਾਈ ਬਣਾ ਕੇ ਤਾਂ ਯੂਨੀਵਰਸਿਟੀ ਆਫ ਰਜਾਇਨਾ ਦੇ ਜਿਵੇਂ ਸੀ ਰੁਕੇ ਹੋਏ ਹਾਂ ਜੇ ਉਹਨਾਂ ਦੀ ਹੌਸਟਲ ਕਮੋਡੀਸ਼ਨ ਲਈ ਹੋਈ ਆਪਾਂ ਤਾਂ ਯੂਨੀਵਰਸਿਟੀ ਆਫ ਰਜਾਈਨਾ ਜਿਹੜਾ ਕੈਂਪਸ ਹੈ ਜਿਹੜਾ ਕਿ ਹੁਣ ਹੈ 40 50 ਏਕੜ ਜਾਂ 100 ਏਕੜ ਚ ਇਟ ਇਜ਼ 올 ਜਿਹੜਾ ਐਜੂਕੇਸ਼ਨ ਕਲਾਸਿਸ ਰੈਸਟੋਰੈਂਟਸ ਗੇਮਿੰਗ ਔਰ ਹੌਸਟਲ ਇਸ ਕਨੈਕਟਡ ਅੰਡਰਗਰਾਉਂਡ ਅੱਛਾ ਤੁਸੀਂ ਲਿਫਟ ਚ ਥੱਲੇ ਜਾਓ ਆਪਣੀ ਕਲਾਸਰੂਮ ਚ ਟੀ-ਸ਼ਰਟ ਪਾ ਕੇ ਜਾਓ ਉੱਥੋਂ ਪੜ੍ਹ ਕੇ ਵਾਪਸ ਆਪਣੇ ਕਮਰੇ ਚ ਆ ਜਾਓ ਉੱਥੋਂ ਰੈਸਟੋਰੈਂਟ ਜਾਓ ਉੱਥੋਂ ਖਾਣਾ ਖਾ ਕੇ ਵਾਪਸ ਆ ਜਾਓ ਜੀ ਹੈ ਤੇ ਅੰਡਰਗਰਾਉਂਡ ਕਨੈਕਟਡ ਹੈ ਸਾਰਾ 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 ਕੈਂਪਸ ਅੰਡਰਗਰਾਉਂਡ ਕਨੈਕਟਡ ਹੈ ਮੈਂ ਪਰਸਨਲੀ ਬਹੁਤ سارے ਮੈਂ ਕਹਾਗਾ ਕਿ ਜ਼ਿਆਦਾਤਰ ਜਿੰਨੇ ਮੈਂ ਇੰਸਟੀਟਿਊਟਸ ਰਿਪਰੈਜ਼ੈਂਟ ਕਰਦਾ ਮੈਂ ਪਰਸਨਲੀ ਵਿਜ਼ਿਟ ਕਰਦਾ ਇੱਕ ਸ਼ੌਂਕ ਹੈ এডੂਕੇਸ਼ਨ ਬੱਚਿਆਂ ਨੂੰ ਦੱਸਣ ਦਾ ਜੋ ਅੱਖੀ ਦੇਖਿਆ ਸਮਝਾ ਸਕਦੇ ਆ ਸੋ ਯੂਨੀਵਰਸਿਟੀ ਆਫ ਰਜਾਇਨਾ ਇੱਕ ਬਹੁਤ ਹੀ ਅੱਛਾ ਆਪਸ਼ਨ ਹੈ ਬੱਚਿਆਂ ਤੋਂ ਬਹੁਤ ਵਧੀਆ ਆਪਸ਼ਨ ਹੈ ਸਕਾਲਰਸ਼ਿਪ ਫਿਊਚਰ ਯੂਨੀਵਰਸਿਟੀ ਹੈ ਜੀ ਤੁਸੀਂ ਕਹੋਗੇ ਕੈਨੇਡਾ ਚ ਵੀਜ਼ਾ ਕਿੰਨੂੰ ਮਿਲੇਗਾ ਯੂਨੀਵਰਸਿਟੀ ਵਾਲੇ ਨੂੰ ਮਿਲੇਗਾ ਫਿਊਚਰ ਕਿਤਾ ਬਣੇਗਾ ਯੂਨੀਵਰਸਿਟੀ ਵਾਲੇ ਦਾ ਬਣੇਗਾ ਐਂਡ ਜੇ ਸੁਪੋਜ਼ ਤੁਸੀਂ ਇੱਥੇ ਦੇਖੋ 2 ਸਾਲ ਦੇ ਡਿਪਲੋਮਾਸ ਵੀ ਆ ਪ੍ਰਚਾਰ ਸਾਲ ਦੀ ਬੈਚਲਰ ਡਿਗਰੀ ਵੀ ਆ ਔਰ 4 ਸਾਲ ਦੀ ਬੈਚਲਰ ਡਿਗਰੀ ਚ 2 ਸੈਮੈਸਟਰ ਕੋਆਪ ਐ ਸੋ ਐਕਚੁਅਲੀ ਆਪਾਂ 3 ਸਾਲ ਦੇ ਪੈਸੇ ਦੇ ਨੇ ਔਰ ਜਦੋਂ ਕੋਆਪ ਕਰਦੇ ਆ ਨਾ ਅਸੀਂ ਤਾਂ ਕੋਆਪ ਚ ਜਿਹੜੀ ਕੰਪਨੀ ਚ ਅਸੀਂ ਕੋਆਪ ਕਰਦੇ ਆ ਉਥੇ ਹੀ ਸਾਨੂੰ ਜੌਬ ਮਿਲ ਜਾਂਦੀ ਹੂੰ ਸੋ ਸਟੂਡੈਂਟਸ ਐਜ਼ ਐਨ ਐਜੂਕੇਸ਼ਨਿਸਟ ਮੈਂ ਕਹਾਂਗਾ ਕਿ ਮੇਰਾ ਕੰਮ ਬੜਾ ਇੰਪੋਰਟੈਂਟ ਹੈ ਬੱਚਾ ਨੂੰ ਗਾਈਡ ਕਰਨਾ ਇਟ ਇਜ਼ ਨੋਟ ਜਸਟ ਕਿ ਮੈਂ ਬੱਚੇ ਉਥੇ ਭੇਜ ਤੇ ਤੇ ਆਪਾਂ ਉਸ ਤੋਂ ਬਾਅਦ ਰਿਸਪੌਂਸਿਬਿਲਟੀ ਖਤਮ ਪਰ ਬੱਚੇ ਆਪਣੇ ਕੰਸਲਟੈਂਟ ਨਾਲ ਨਾਤਾ ਤੋੜ ਦਿੰਦੇ ਆ ਇਹ ਦੇਖਿਆ ਮੈਂ ਪਿਛਲੇ 5 ਸਾਲ ਤੋਂ ਧਿਆਨ ਕਰ ਰਹੇ ਹਾਂ 2019 ਤੋਂ ਬਾਅਦ ਕਿ ਬੱਚੇ ਇਥੇ ਜਾਣਦੇ ਆ ਉਹ ਕਹਿੰਦੇ ਸਾਡਾ ਵੀਜ਼ਾ ਲੱਗ ਗਿਆ ਖਤਮ ਸਾਡੀ ਨੌਕਰੀ ਲੱਗ ਗਈ ਵੀ ਆ ਮੇਕਿੰਗ ਲੌੜਾ ਮਨੀ ਇਟ ਇਜ਼ ਕਿ ਵੀ ਡੋਨਟ ਨੀਡ ਆਰ ਕੰਸਲਟੈਂਟ ਜਦੋਂ ਕਾਲਜ ਚੇਂਜ ਕਰਨ ਲੱਗਦੇ ਆ ਉਦੋਂ ਵੀ ਨਹੀਂ ਕੰਸਲਟੈਂਟ ਨੂੰ ਪੁੱਛਦੇ ਸੀ ਹੁਣ ਪਹਿਲੀ ਗੱਲ ਤੁਸੀਂ ਕਾਲਜ ਨਹੀਂ ਚੇਂਜ ਕਰ ਸਕਦੇ ਅਸੀਂ ਮੈਂ ચીਖ-ਚੀਖ ਕੇ ਹਰ ਸ਼ੋ ਚ ਗਿਆ ਕਾਲਜ ਨਾ ਚੇਂਜ ਕਰੋ ਕਾਲਜ ਨਾ ਚੇਂਜ ਕਰੋ ਚੰਗੇ ਕੋਰਸੇਸ ਲੋ ਪਿਛਲੇ ਤੁਸੀਂ ਮੈਂ ਕਹਾ ਕਿ ਮੈਂ ਜੇ ਤੁਸੀਂ ਮੇਰੇ 10 ਸਾਲ ਤੋਂ YouTube ਐਕਟਿਵ ਹੋਇਆ ਪਿਛਲੇ 10 ਸਾਲ ਪੁਰਾਣੇ ਸ਼ੋ ਦੇਖ ਲਓ ਮੈਂ ਉਹਦੇ ਵਿੱਚ ਵੀ ਇਹੀ ਕਹਿ ਰਿਹਾ ਸੀ और आज भी मैं ही कह रहा है चंगे कॉलेज एडमिशन लो चंगे कोर्सिज करो चंगी जगह पर जाओ देखो पी आर कितें है वीज़ा लगन तो बाद ही औखा टाइम अपना शुरू होंगे क्योंकि पढ़ना भी है कम भी करना है, सब कुछ करना सो बच्चे डिफिकल्ट होता सो स्टूडेंट्स यू नीड राइट गाइडेंस राइट नाउ कैनेडा नहीं जान ली चाहे कैनेडा नहीं जाना कोई गल नहीं यूके जाना तइट गाइडेंस चाहिए है यू एस एनाता भी राइट गाइडेंस चाहिए है ਜਰਮਨੀ ਜਾਣਾ ਤਾਂ ਵੀ ਰਾਈਟ ਗਾਈਡੈਂਸ ਚਾਹੀਦੀ ਹੈ ਅੱਜ ਕੱਲ ਹਰ ਕੋਈ ਕਹਿੰਦਾ ਜਰਮਨੀ ਭੇਜ ਦੋ ਜਰਮਨੀ ਭੇਜ ਦੋ ਉਹਦੇ ਲਈ ਵੀ ਤਾਂ ਗਾਈਡੈਂਸ ਚਾਹੀਦੀ ਹੈ ਜਰਮਨੀ ਭੇਜ ਦੋ ਬਿਲਕੁਲ ਇਲੀਗਲ ਓਨਲੀ ਭੇਜ ਦੋ ਨੋ ਸਟੂਡੈਂਟਸ ਆਪਾਂ ਨੂੰ ਰਾਈਟ ਗਾਈਡੈਂਸ ਚਾਹੀਦੀ ਹੈ ਜਰਮਨੀ ਜਾਣ ਲਈ ਆਸਟ੍ਰੇਲੀਆ ਜਾਣਾ ਰਾਈਟ ਗਾਈਡੈਂਸ ਚਾਹੀਦੀ ਹੈ ਅੱਜ ਇਹੇ ਸੋ ਬੱਚੇ ਨਾਰਮਲੀ ਕਹਿ ਰਹੇ ਕਿ ਮੇਰੀ ਆਸਟ੍ਰੇਲੀਆ ਫਾਈਲ ਲਾਣੀ ਹੈ ਮੈਂ ਐਲੀਜੀਬਲ ਆ ਨਹੀਂ ਐਲੀਜੀਬਲ ਆ ਕੋਈ ਗੱਲ ਨਹੀਂ ਮੈਂ 2-4 ਲੱਖ ਰੁਪਏ ਜਿੰਨੂੰ ਦੇ ਕੇ ਫਾਈਲ ਦਵਾ ਦਾਂਗਾ ਤੁੱਕਾ ਮਾਰ ਲਾਂਗਾ 90% ਰਿਫਿਊਜ਼ਲ ਹੈ ਫਿਰ ਸਾਲ ਦੇ ਸਾਲ ਵਾਲੇ ਕਿ ਫਿਰ ਸਾਡੇ ਵੀ ਕੰਸਲਟੈਂਟ ਨੂੰ ਆਇਆ ਸਰ ਤੁਸੀਂ ਠੀਕ ਕਿਹਾ ਸੀ ਨਾਰਮਲੀ ਬੱਚੇ ਇਦਾਂ ਹੀ ਘੁੰਮ ਕੇ ਆ ਰਹੇ ਆ ਸਰ ਤੁਸੀਂ ਠੀਕ ਕਿਹਾ ਸੀ ਰਿਫਿਊਜ਼ਲ ਆ ਗਈ ਮੇਰੀ ਇਦਾਂ ਦੇ ਬਹੁਤ ਬੱਚੇ ਜਿਹੜੇ ਮੇਰੇ ਕੋਲ ਆ ਰਹੇ ਆ ਸਰ ਜੇ ਤੁਸੀਂ ਐਲੀਜੀਬਲ ਹੋ ਕੋਈ ਵੀ ਬੱਚਾ ਤਾਂ ਮੈਂ ਉਹਨੂੰ ਆਸਟ੍ਰੇਲੀਆ ਭੇਜਾਂਗਾ ਜੇ ਐਲੀਜੀਬਲ ਹੋ ਤੁਸੀਂ ਨਿਊਜ਼ੀਲੈਂਡ ਭੇਜਾਂਗਾ ਜੇ ਐਲੀਜੀਬਲ ਹੋ ਜਿਹੜੇ ਕੰਟਰੀ ਜਾਣਾ ਚਾਹੋਗੇ ਉੱਥੇ ਭੇਜਾਂਗੇ ਪਰ ਜੇ ਹੁਣ ਤੁਸੀਂ ਐਲੀਜੀਬਲ ਨਹੀਂ ਹੈਗੇ ਫਿਰ ਕਿੱਦਾਂ ਭੇਜਦੀ ਹੈ ਤੁਸੀਂ ਐਲੀਜੀਬਲ ਨਹੀਂ ਹੈਗੇ ਤੁਹਾਡੇ ਕੋਲ ਫੰਡਸ ਰਿਕੁਆਇਰਮੈਂਟ ਫੁੱਲਫਿਲ ਨਹੀਂ ਹੋ ਰਹੀ ਕਿੱਦਾਂ ਭੇਜਦੀ ਹੈ ਏਜੰਟ ਛੁੱਟੀ ਮਾਰਦੇ ਆ ਅਲੀਜੀਬਲ ਨਹੀਂ ਹੈਗਾ ਬੱਚਾ ਲਿਆਓ 2 ਲੱਖ ਰੁਪਈਆ ਦਿਓ ਫੰਡ ਵੀ ਅਰੇਂਜ ਕਰ ਦਿੰਨੇ ਆ ਤੁਹਾਡੇ ਡਾਕੂਮੈਂਟ ਵੀ ਬਣਾ ਦਿੰਨੇ ਆ ਜਾਲੀ ਡਿਗਰੀਆਂ ਵੀ ਬਣਾ ਦਿੰਨੇ ਆ ਇੱਥੇ ਕਰ 2 ਲੱਖ ਮਿਲ ਗਿਆ ਏਜੰਟ ਨੂੰ ਤੁਹਾਡਾ ਵੀਜ਼ਾ ਆਇਨਾ ਹੈ ਉਹਨੇ ਕਿ ਲੈਣਾ ਤੁਹਾਡੇ ਭੇਖ ਨਾਲ ਵੀਜ਼ਾ ਨਾਲ ਜ਼ਿਆਦਾਤਰ ਕਿਸੇ ਏਜੰਟ ਨੂੰ ਕੋਈ ਮਤਲਬ ਨਹੀਂ ਹੈ ਉਹਨੂੰ ਸਿਰਫ ਆਪਣੇ ਆਪਣੇ ਪੈਸਿਆਂ ਨਾਲ ਮਤਲਬ ਹੈ ਆਪਣੇ ਪੈਸਿਆਂ ਨਾਲ ਇਹੀ ਦਾ ਰੀਜ਼ਨ ਹੈ ਜਿਹੜੇ ਏਜੰਟ ਬਹੁਤ ਦਗਾਨਾ ਬੰਦ ਕਰਕੇ ਚਲੇ ਗਏ ਉਹ ਫੇਸ ਨਹੀਂ ਕਰਨਾ ਚਾਹੁੰਦੇ ਉਹਨਾਂ ਬੱਚਿਆਂ ਨੂੰ ਜਿਹੜੇ ਹੁਣ ਵਾਪਸ ਆਉਣਗੇ ਕੈਨੇਡਾ ਔਰ ਯੂਕੇ ਤੋਂ ਕਾਫੀ ਬੱਚੇ ਵਾਪਸ ਆਉਣਗੇ ਜਿਹੜੇ ਬੱਚਿਆਂ ਨੂੰ ਅਸੀਂ ਪੈਕੇਜ ਕਾਲਜਿਸ ਚ ਭੇਜਿਆ ਜਿਹੜੇ ਹੁਣ ਇਲੀਗਲ ਹੋ ਗਏ ਉੱਥੇ ਉਹ ਕੀ ਕਰਨਗੇ ਜਿਹੜੇ ਬੱਚੇ ਸਰਕਾਰੀ ਕਾਲਜ ਜੇ ਦੇ ਹੈਵ 5 ইয়ার্স ਉਹ ਜਸਟ ਕਰ ਸਕਦੇ ਆ ਆਪਣੇ ਆਪ ਨੂੰ ਪਰ ਜਿਹੜੇ ਬੱਚੇ पैकेजेस से गए कॉलेज ने पढ़ाया नहीं किया इलीगल हो गए एल एम आईया नहीं मिली वो की सो स्टूडेंट बहुत ही इंपॉर्टेंट है तो लाइफ ली एक सही कंसल्टेंट चूज करिए क्योंकि मैं कह थोड़ा समय औखे रहना बहुत वादिया चार साल औखे हो गए पाँच साल औखे हो गए कोई गल नहीं कोई गल नहीं पढ़ लिया पर अगले पाँ साल औखे रहना बहुत डिफिकल्ट है क्योंकि जो तो तुम्हें तो वापस आ गए ना हूँ किसी भी कंट्री तो ਤੁਸੀਂ ਉੱਥੋਂ ਦੇ ਸਿਸਟਮਸ ਦੇਖ ਆਏ ਤੁਸੀਂ ਉੱਥੋਂ ਦੇ ਮਿਨੀਮਮ ਵੇਜ ਰੇਟਸ ਦੇਖ ਆਏ ਯਾਰ ਉੱਥੇ ਤਾਂ ਯਾਰ ਦਿਹਾੜੀ ਲਈਦੀ ਸੀ 8 ਘੰਟੇ ਦੀ ਦਿਹਾੜੀ ਲਈਦੀ ਸੀ ਤਾਂ 160 ਡਾਲਰ ਬੰਦੇ ਸੀ 10000 ਬੰਦਾ ਸੀ ਇੱਥੇ ਮਹੀਨੇ ਦਾ 10000 ਮਿਲਦਾ ਇੱਕ ਦਿਨ ਦਾ 10000 ਬੰਦਾ ਸੀ ਇੱਥੇ ਮਹੀਨੇ ਦਾ 10000 ਬੰਦਾ ਮੈਨੂੰ ਨਹੀਂ ਸਮਝ ਆ ਰਹੀ ਕਿ ਲੋਕੀ ਕਹ ਰਹੇ ਆ ਕਿ ਅਸੀਂ ਬਾਹਰ ਨਹੀਂ ਜਾਣਾ ਪਰ ਬਾਹਰ ਜਾਣਾ ਤੁਹਾਡੀ ਫੈਮਿਲੀ ਦੀ ਗਰੋਥ ਲਈ ਤੁਹਾਡੀ ਗਰੋਥ ਲਈ ਅਸੈਂਸ਼ੀਅਲ ਹੈ ਅਸੈਂਸ਼ੀਅਲ ਇਟ ਇਜ਼ ਵੈਰੀ ਅਸੈਂਸ਼ੀਅਲ ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਫਰ ਸਕੈਚਨ ਬਾਰੇ ਵੀ ਔਰ ਹੋਰ ਪ੍ਰੋਵਿੰਸਸ ਬਾਰੇ ਵੀ ਔਰ ਤੁਸੀਂ ਜ਼ਰੂਰ ਇੱਕ ਗੱਲ ਖਿਆਲ ਰੱਖਣੀ ਹੈ ਹੁਣ ਕੈਨੇਡਾ ਚ ਤੁਸੀਂ ਕਦੀ ਵੀ ਫਾਲਤੂ ਜਾਂ ਫੇਕ ਡਾਕੂਮੈਂਟ ਜਾਂ ਫੇਕ ਐਕਸਪੀਰੀਅੰਸ ਦੇ ਬੇਸ ਤੇ ਆਪਣੀ ਫਾਈਲ ਲਾਜ ਨਹੀਂ ਕੈਨੇਡਾ ਚ ਵੀ ਸਰ ਕਿਸੇ ਵੀ ਕੰਟਰੀ ਕਿਸੇ ਵੀ ਕੰਟਰੀ ਚ ਤੁਸੀਂ ਫੇਕ ਡਾਕੂਮੈਂਟ ਨਹੀਂ ਲਾਉਣੇ ਬਿਲਕੁਲ ਜੀ ਸੋ ਥੈਂਕ ਯੂ ਸੋ ਮੱਚ 90413 90412 ਜਸਮੀਤ ਜੀ ਨਾਲ ਗੱਲ ਕਰੋ ਔਰ ਨੈਕਸਟ ਇਨਟੇਕਸ ਦੀਆਂ ਫਾਈਲਸ ਤੁਸੀਂ ਲਾਜ ਕਰ ਸਕਦੇ ਹੋ ਥੈਂਕ ਯੂ ਸੋ ਮੱਚ